ਆਹ ਬਹੁਤ ਦੁਖਦਾਈ ਘਟਨਾ ਹੋਈ ਹੈ। ਮੇਰੇ ਪਿੰਡ ਦਾ ਮੁੰਡਾ ਸੀ ਬਾਈ, ਅਬੋਹਰੋਂ ਆਉਂਦਾ ਸੀਗਾ ਇਹ ਤੇ ਕਿੰਨੂਆਂ ਦੀ ਕਰੇਟਾਂ ਪਈਆਂ ਨਾ, ਕਿੰਨੂ ਲਾਹ ਕੇ ਆਇਆ ਰਾਤ ਮੰਡੀ ਤੇ ਆ ਮੇਨ ਰੋਡ ਆ, ਬਹੁਤ ਉੱਚੀ ਆ ਹਨਾ। ਪਤਾ ਨਹੀਂ ਅੱਗੋਂ ਲਾਈਟਾਂ ਪਈਆਂ ਕਿ ਕੀ ਹੋਇਆ ਕਿ ਪਾਵਰ ਸਟੀਅਰਿੰਗ ਦਾ ਕੰਮ ਛੱਡ ਗਿਆ, ਇਹ ਵੀ ਲੀਕ ਹੋਇਆ ਪਿਆ। ਹੋ ਸਕਦਾ ਡਿੱਗਣ ਤੋਂ ਬਾਅਦ ਇਹ ਲੀਕ ਹੋਇਆ ਹੋਵੇ। ਪਤਾ ਨਹੀਂ ਲਾਈਟਾਂ ਪਈਆਂ, ਕੀ ਚੱਕਰ ਬਣਿਆ ਤੇ ਮੁੰਡਾ ਸੜਕ ਤੋਂ ਸਣੇ ਟਰੈਕਟਰ ਟਰਾਲੀ ਥੱਲੇ ਆ ਗਿਆ, ਧੌਣ ਟੁੱਟ ਗਈ ਤੇ ਮੁੰਡਾ ਥਾਂ ਤੇ ਹੀ ਮੁੱਕ ਗਿਆ। ਜਵਾਨ ਮੁੰਡਾ ਸੀ, ਛੋਟੀ ਜਿਹੀ ਉਮਰ ਦਾ ਹੀ ਸੀਗਾ ਹਜੇ। ਕੰਮ ਬਹੁਤ ਕਰਦਾ ਸੀ ਪਤੰਦਰ। ਪਿੱਲਰ ਪੁੱਲਰ ਪੱਟ ਕੇ ਉੱਤੋਂ ਥੱਲੇ ਆ ਕੇ ਵੱਜਿਆ। ਟਰੈਕਟਰ ਸਿੱਧਾ ਖੜਾ, ਬਸ ਧੌਣ ਟੁੱਟ ਗਈ, ਪਤਾ ਨਹੀਂ ਕਿਵੇਂ ਟੁੱਟੀ ਹੈ, ਕੀ ਗੱਲ ਬਣੀ। ਤੇ ਵਿੱਚੇ ਕਹੀ ਜਾਂਦੇ ਆ ਵੀ ਇਹਦਾ ਸਟੀਅਰਿੰਗ ਆ ਜਿਹੜਾ ਪ੍ਰੈਸ਼ਰ ਸਟੀਅਰਿੰਗ ਆ, ਇਹ ਲੀਕ ਹੋ ਗਿਆ ਤੇ ਸਟੀਅਰਿੰਗ ਕੰਟਰੋਲ ਛੱਡ ਗਿਆ ਤੇ ਟਰੈਕਟਰ ਥੱਲੇ ਲੈ ਗਿਆ। ਬਾਕੀ ਸੀ ਤਾਂ ਸਪੀਡ 'ਚ, ਟਰੈਕਟਰ ਗੇਅਰ 'ਚ ਬੰਦ ਹੋਇਆ, ਬਹੁਤ ਟੋਆ ਪੱਟਿਆ ਪਿਛਲੇ ਟਾਇਰਾਂ ਨੇ, ਘੜੀਸਦਾ ਆਇਆ ਬੜੀ ਦੂਰ ਤੱਕ। ਬਸ ਬੇਨਤੀ ਇੰਨੀ ਹੈ ਬਈ ਅੱਜ ਦੇ ਟਾਈਮ 'ਚ ਆਪਦਾ ਧਿਆਨ ਆਪ ਰੱਖੋ ਹਨਾ, ਖਾਸ ਕਰਕੇ ਰਾਤ ਬਰਾਤੇ ਜਦੋਂ ਆਉਣੇ ਜਾਂਦੇ ਆ ਰਾਹ 'ਚ ਤਾਂ ਅੱਗੋਂ ਲਾਈਟਾਂ ਪੈਂਦੀਆਂ, ਉਹਨਾਂ ਨਾਲ ਵੀ ਬਹੁਤ ਨੁਕਸਾਨ ਹੁੰਦਾ। ਓਵਰ ਸਪੀਡ ਨਾ ਚੱਲੋ, ਤੁਹਾਡੇ ਨਾਲ ਤੁਹਾਡਾ ਪਰਿਵਾਰ ਆ।